ਜੱਗ ਦਿਆ ਚਾਨਣਾ ਨਾ ਮੁਖ ਤੂੰ ਛੁਪਾ ਵੇ, ਦੁਨੀਆਂ ਨੂੰ ਪਾਉਣ ਆਇਆ ਸਿੱਧੇ ਸੱਦੇ ਰਾਹ ਵੇ। ਜੱਗ ਦਿਆ ਚਾਨਣਾ ਨਾ ਮੁਖ ਤੂੰ ਛੁਪਾ ਵੇ, ਦੁਨੀਆਂ ਨੂੰ ਪਾਉਣ ਆਇਓ ਸਿੱਧੇ ਸੱਦੇ ਰਾਹ ਵੇ। ਜੱਗ ਦਿਆ ਚਾਨਣਾ। ਪਿਤਾ ਤੇਰਾ ਕਾਲੂ ਜੀ ਤ੍ਰਿਪਤਾ ਏ ਮਾਂ ਵੇ, ਪਿਤਾ ਤੇਰਾ ਕਾਲੂ ਜੀ ਤ੍ਰਿਪਤਾ ਏ ਮਾਂ ਵੇ। ਜੱਗ ਦਿਆ ਚਾਨਣਾ ਨਾ ਮੁਖੜਾ ਛੁਪਾ ਵੇ, ਜੱਗ ਦਿਆ ਚਾਨਣਾ ਨਾ ਮੁਖੜਾ ਛੁਪਾ ਵੇ। ਦੁਨੀਆਂ ਦੇ ਲੋਕਾਂ ਨੂੰ ਤੂੰ ਪਾਉਣ ਆਇਓ ਰਾਹ ਵੇ, ਜੱਗ ਦਿਆ ਚਾਨਣਾ। ਜੱਗ ਦਾ ਤੂੰ ਵਾਲੀ ਸਾਹਿਬਾ ਨਾਨਕੀ ਦਾ ਚਾਅ ਵੇ, ਜੱਗ ਦਾ ਤੂੰ ਵਾਲੀ ਸਾਹਿਬਾ ਨਾਨਕੀ ਦਾ ਚਾਅ ਵੇ। ਜੱਗ ਦਿਆ ਚਾਨਣਾ ਨਾ ਮੁਖੜਾ ਛੁਪਾ ਵੇ, ਜੱਗ ਦਿਆ ਚਾਨਣਾ ਨਾ ਮੁਖੜਾ ਛੁਪਾ ਵੇ। ਜੱਗ ਦਿਆ ਚਾਨਣਾ ਨਾ ਮੁਖੜਾ ਛੁਪਾ ਵੇ, ਦੁਨੀਆਂ ਨੂੰ ਪਾਉਣ ਆਇਓ ਸਿੱਧੇ ਸੱਦੇ ਰਾਹ ਵੇ। ਜੱਗ ਦਿਆ ਚਾਨਣਾ ਨਾ ਮੁਖੜਾ ਛੁਪਾ ਵੇ, ਜੱਗ ਦਿਆ ਚਾਨਣਾ ਨਾ ਮੁਖੜਾ ਛੁਪਾ ਵੇ, ਜੱਗ ਦਿਆ ਚਾਨਣਾ। ਮੱਕੇ ਵੱਲ ਪੈਰ ਵੇਖ ਕਾਜੀ ਰੌਲਾ ਪਾਉਂਦੇ ਨੇ, ਰੱਬ ਦੇ ਫਕੀਰ ਨੂੰ ਠੁੱਡੇ ਨਾਲ ਜਗਾਉਂਦੇ ਨੇ। ਮੱਕੇ ਵੱਲ ਵੇਖ ਪੈਰ ਕਾਜੀ ਰੌਲਾ ਪਾਉਂਦੇ ਨੇ, ਠੁੱਡੇ ਨਾਲ ਰੱਬ ਦੇ ਫਕੀਰ ਨੂੰ ਜਗਾਉਂਦੇ ਨੇ। ਵਾਰੀ ਤੇਥੋਂ ਜਾਵਾਂ ਦਿੱਤਾ ਮੱਕਾ ਤੂੰ ਘੁਮਾ ਵੇ, ਜੱਗ ਦਿਆ ਵਾਲੀਆ ਨਾ ਮੁਖੜਾ ਛੁਪਾ ਵੇ, ਜੱਗ ਦਿਆ ਵਾਲੀਆ ਨਾ ਮੁਖੜਾ ਛੁਪਾ ਵੇ। ਦੁਨੀਆਂ ਨੂੰ ਪਾਉਣ ਆਇਓ ਸਿੱਧੇ ਸੱਦੇ ਰਾਹ ਵੇ, ਦੁਨੀਆਂ ਨੂੰ ਪਾਉਣ ਆਇਓ ਸਿੱਧੇ ਸਾਦੇ ਰਾਹ ਵੇ। ਜੱਗ ਦਿਆ ਵਾਲੀਆ ਨਾ ਮੁਖੜਾ ਛੁਪਾ ਵੇ, ਜੱਗ ਦਿਆ ਵਾਲੀਆ ਨਾ ਮੁਖੜਾ ਛੁਪਾ ਵੇ, ਜੱਗ ਦਿਆ ਵਾਲੀਆ। ਬਾਬਾ ਆਖੇ ਕਾਜ਼ੀਆ ਕਾਹਤੋਂ ਰੌਲਾ ਪਾਇਆ, ਬਾਬਾ ਆਖੇ ਕਾਜ਼ੀਆ ਕਾਹਤੋਂ ਰੌਲਾ ਪਾਇਆ। ਚਰਨ ਮੇਰੇ ਤੂੰ ਉਧਰ ਕਰਦੇ ਜਿੱਧਰ ਨਹੀਂ ਖੁਦਾਇਆ, ਚਰਨ ਮੇਰੇ ਤੂੰ ਉਧਰ ਕਰਦੇ ਜਿੱਧਰ ਨਹੀਂ ਖੁਦਾਇਆ। ਫੜ ਕੇ ਚਰਨ ਕਾਜੀ ਰਿਆ ਘੁਮਾ ਵੇ, ਜੱਗ ਦਿਆ ਚਾਨਣਾ ਤੂੰ ਮੁਖ ਨਾ ਛੁਪਾ ਵੇ, ਜੱਗ ਦਿਆ ਚਾਨਣਾ ਤੂੰ ਮੁਖ ਨਾ ਛੁਪਾ ਵੇ, ਜੱਗ ਦਿਆ ਚਾਨਣਾ।
ਘੁੰਮਦਾ ਵੇਖ ਮੱਕੇ ਨੂੰ ਕਾਜੀ ਰੌਲਾ ਪਾਇਆ, ਘੁੰਮਦਾ ਵੇਖ ਮੱਕੇ ਨੂੰ ਕਾਜੀ ਰੌਲਾ ਪਾਇਆ। ਅੱਜ ਮੱਕੇ ਵੇਖੋ ਚੱਲ ਕੇ ਰੱਬ ਆਪ ਹੈ ਆਇਆ, ਅੱਜ ਮੱਕੇ ਵੇਖੋ ਚੱਲ ਕੇ ਰੱਬ ਆਪ ਹੈ ਆਇਆ। ਭੁੱਲ ਗਿਆ ਕਾਜੀ ਪੈ ਗਿਆ ਸਿੱਧੇ ਸੱਧੇ ਰਾਹ ਵੇ। ਜੱਗ ਦੇ ਆ ਚਾਨਣਾ ਤੋਂ ਮੁਖ ਨਾ ਛਪਾਵੇ, ਜੱਗ ਦੇ ਆ ਚਾਨਣਾ ਤੋਂ ਮੁਖ ਨਾ ਛਪਾਵੇ। ਦੁਨੀਆਂ ਨੂੰ ਪਾਉਣ ਆਇਆ ਸਿੱਧੇ ਸੱਧੇ ਰਾਹ ਵੇ, ਦੁਨੀਆਂ ਨੂੰ ਪਾਉਣ ਆਇਆ ਸਿੱਧੇ ਸੱਧੇ ਰਾਹ ਵੇ। ਜੱਗ ਦੇ ਆ ਚਾਨਣਾ ਨਾ ਮੁਖ ਤੂੰ ਛਪਾਵੇ, ਜੱਗ ਦੇ ਆ ਚਾਨਣਾ ਨਾ ਮੁਖ ਤੂੰ ਛਪਾਵੇ, ਜੱਗ ਦੇ ਆ ਚਾਨਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।